ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕਲੈਕਸ਼ਨਾਂ ਸਟਾਰਟਿੰਗ ਤੇ ਥੋੜ੍ਹੀਆਂ ਆਉਣਗੀਆਂ ਪਾਰਟੀ ਵੇਅਰ ਲੁੱਕ ਵਾਲੀਆਂ। ਸ਼ਿਮਰ ਅੱਜ ਕੱਲ੍ਹ ਟ੍ਰੈਂਡ ਕਰ ਰਿਹਾ ਹੈ। Punjabi suit ਆਏ ਨੇ ਸ਼ਿਮਰ ਦੇ ਵਿੱਚ, ਹੈਂਡ ਵਰਕ ਹੈ, ਨਾਲ ਬਨਾਰਸੀ ਦਾ ਬਾਟਮ ਆਏਗਾ। ਬਨਾਰਸੀ ਤੇ ਬਰੋਕੇਟ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਿਹਾ। ਪਿਓਰ ਸ਼ਿਫੋਨ ਦਾ ਤੁਹਾਨੂੰ ਦੁਪੱਟਾ ਆਏ ਮਿਲੇਗਾ। ਸ਼ਿਫੋਨ ਦੇ ਦੁਪੱਟੇ ਦੇ ਸਾਈਡਾਂ ਤੇ ਦੋਨੋਂ ਕਿਨਾਰਿਆਂ ਤੇ ਲੈਸ ਲੱਗੀ ਹੈ। ਕਲਰ ਇਹਦੇ ਵਿੱਚ ਚਾਰ ਪੰਜ ਹੈਗੇ ਨੇ। ਇਹ ਸਿੰਗਲ ਕਲਰ ਵਿੱਚ ਸ਼ਿਮਰ ਦਾ ਡਿਜ਼ਾਈਨਰ ਸੂਟ ਆਏਗਾ, ਬਨਾਰਸੀ ਸਟਾਈਲ ਦਾ ਦੁਪੱਟਾ ਹੈ, ਸ਼ੰਟੂਨ ਦਾ ਬਾਟਮ ਹੈ। ਸਤਾਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ। ਬਾਟਮ ਪਲੇਨ ਆਏਗਾ, ਸ਼ਰਟ ਤੇ ਬੜਾ ਪਿਆਰਾ ਵਰਕ ਹੈ, ਇੱਕ ਸਿੰਗਲ ਕਲਰ ਵਿੱਚ ਹੈ। ਇਹ ਵਾਲੇ ਜਿਹੜੇ ਸੂਟ ਨੇ ਚਾਕਲੇਟ ਮਸਲੀਨ ਵਿੱਚ ਆਉਣਗੇ। ਆਲ ਓਵਰ ਸੂਟ ਤੇ ਐਮਬ੍ਰੋਇਡਰ, ਸਲੀਵਸ ਤੇ ਐਮਬ੍ਰੋਇਡਰੀ, ਰੰਗ ਜਿਨ੍ਹਾਂ ਵਿੱਚ ਪੰਜ ਨੇ। ਇੱਕ ਹਜ਼ਾਰ ਪੰਜਾਹ ਰੁਪਏ ਦਾ ਰੇਟ ਹੈ। ਕੁਛ ਜਗ੍ਹਾ ਸ਼ਿਪਿੰਗ ਚਾਰਜਸ ਫ੍ਰੀ ਨੇ, ਕੁਛ ਜਗ੍ਹਾ ਇਹਨਾਂ ਜਿਹੜੇ ਐਕਸਟਰਾ ਚਾਰਜਸ ਲੱਗਣਗੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਤਾਂ ਨੰਬਰ ਆਪਣਾ six two three nine two four five seven five zero ਦਿੱਤਾ। ਇਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ। ਕਾਟਨ ਦੇ ਸੂਟ ਆਏ ਨੇ, ਪਿਓਰ ਕੈਮਰਿਕ ਕਾਟਨ ਦੀ ਸ਼ਰਟ ਹੈ ਡਿਜੀਟਲ ਪ੍ਰਿੰਟ ਦੇ ਨਾਲ, ਬਾਟਮ ਕੈਮਰਿਕ ਕਾਟਨ ਦਾ ਹੈ। ਕੁਛ ਨਾਲ ਬਾਟਮ ਜਿਹੜਾ ਆਏਗਾ ਪਲੇਨ ਆਏਗਾ ਤੇ ਕੁਛ ਨਾਲ ਪ੍ਰਿੰਟਡ ਆਏਗਾ, ਦੋਨੋਂ ਤਰੀਕੇ ਦੀ ਆਪਸ਼ਨ ਹੈਗੀਆਂ ਨੇ। ਦੁਪੱਟਾ ਪਿਓਰ ਕਾਟਨ ਦਾ ਆਏਗਾ ਤੇ ਦੁਪੱਟੇ ਤੇ ਵੀ ਡਿਜੀਟਲ ਪ੍ਰਿੰਟ ਹੈ। ਛੇ ਸੌ ਤੀਹ ਰੁਪਏ ਦਾ ਰੇਟ ਹੈ। ਰੰਗ ਜਿਹੜੇ ਇਹਦੇ ਵਿੱਚ ਲਗਭਗ ਪੈਂਤੀ ਤੋਂ ਚਾਲੀ ਨੇ ਤੇ ਸਾਰੇ ਹੀ ਰੰਗ ਅਵੇਲੇਬਲ ਨੇ। ਜ਼ਿਆਦਾਤਰ ਜਿਹੜੇ ਬਾਟਮ ਨੇ ਉਹਨਾਂ ਦਾ ਜਿਹੜਾ ਪ੍ਰਿੰਟ ਆਉਣਗੇ, ਬਾਟਮ ਮੋਸਟਲੀ ਜਿਹੜੇ ਪ੍ਰਿੰਟਡ ਨੇ, ਕੋਈ ਵਿੱਚ ਇੱਕ ਦੋ ਛੱਡ ਕੇ ਪਲੇਨ ਨੇ, ਬਾਕੀ ਸਾਰੇ ਜਿਹੜੇ ਕਿ ਪ੍ਰਿੰਟਡ ਸੂਟ ਆਉਣਗੇ। ਬਾਕੀ ਅਗਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਡਾ ਜਿਹੜਾ ਸਟੇਟਸ ਹੈ, ਜੋ ਵੀ ਡੇਲੀ ਅਪਡੇਟਸ ਆਉਂਦੀਆਂ ਨੇ, ਉਹ ਤੁਹਾਨੂੰ WhatsApp 'ਤੇ ਸਟੇਟਸ ਸ਼ੋਅ ਹੋ ਜਾਇਆ ਕਰੇਗਾ। ਬਾ ਜੇਕਰ ਤੁਸੀਂ ਰੀਸੈਲਿੰਗ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਫਿਰ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਜੋ ਵੀ ਮੇਰੇ ਸੂਟਾਂ ਨਾਲ ਰਿਲੇਟਡ ਅਪਡੇਟਸ ਆਉਣਗੀਆਂ ਉਹ ਆ ਜਾਇਆ ਕਰਨਗੀਆਂ। ਇਹ ਸਾਰੇ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਨੇ ਅਵੇਲੇਬਲ ਨੇ। ਰੰਗ ਇਹਨਾਂ ਵਿੱਚ ਕੋਈ ਕਮੀ ਨਹੀਂ ਹੈ ਤੇ ਸਾਰੇ ਹੀ ਕਾਟਨ ਨਾਲ ਰਿਲੇਟਡ ਨੇ, ਬਹੁਤ ਪਿਆਰੇ ਨੇ, ਬਹੁਤ ਸੋਹਣੇ ਰੰਗ ਨੇ। ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ। ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਨੇ, ਕਿਹੜੇ ਕਿਹੜੇ ਡਿਜ਼ਾਈਨ, ਕਿਹੜੇ ਕਿਹੜੇ ਪ੍ਰਿੰਟ ਜਿਹੜੇ ਨੇ ਉਹ ਟ੍ਰੈਂਡ ਕਰ ਰਹੇ ਨੇ। ਵੈਸੇ ਇਹਨਾਂ ਵਿੱਚ ਜਿਹੜੀਆਂ ਜਿਹੜੀਆਂ ਜਿੰਨਾ ਵੀ ਸੂਟਾਂ ਵਿੱਚ ਆਪਸ਼ਨਾਂ ਹੈਗੀਆਂ ਸੀ ਮੈਂ ਇੱਥੇ ਐਡ ਕਰ ਦਿੱਤੀਆਂ ਨੇ। ਆਪਸ਼ਨਾਂ ਦੀ ਜਿਹੜੀ ਸੂਟਾਂ ਵਿੱਚ ਕੋਈ ਕਮੀ ਨਹੀਂ ਹੈ। ਸਾਰੇ ਹੀ ਸੂਟ ਜਿਵੇਂ ਐਜ਼ it is ਮੈਂ ਇੱਥੇ ਐਡ ਕੀਤੇ ਨੇ, ਐਵੇਂ ਹੀ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਰੇਟ ਹਮੇਸ਼ਾ ਮੈਂ ਅਫੋਰਡੇਬਲ ਲੈ ਕੇ ਆਉਂਦੀ ਹਾਂ, ਅੱਜ ਵੀ ਬਹੁਤ ਜ਼ਿਆਦਾ ਹਾਈ ਰੇਟਾਂ ਵਾਲੀਆਂ ਕਲੈਕਸ਼ਨ ਨਹੀਂ ਹੈਗੀਆਂ। ਇਹ ਹਜ਼ਾਰ ਦੇ ਵਿੱਚ, ਪਹਿਲਾਂ ਇਹ ਥੋੜ੍ਹੀ ਹਾਈ ਰੇਂਜ ਵਿੱਚ ਆਈਆਂ ਸੀ, ਹੁਣ ਇਹ ਸਿਰਫ ਤੇ ਸਿਰਫ ਹਜ਼ਾਰ ਵਿੱਚ ਇਹ ਕਲੈਕਸ਼ਨ ਆਈਆਂ ਨੇ। ਫੁੱਲ ਐਮਬ੍ਰੋਇਡਰਡ ਸੂਟ ਤੁਹਾਨੂੰ ਮਿਲੇਗਾ ਪਿਓਰ ਕਰੇਪ ਦਾ ਵਿੱਚ, ਪੰਜ ਮੀਟਰ ਦਾ ਸੂਟ ਹੈ, ਬਾਟਮ 'ਤੇ ਵੀ ਵਰਕ ਹੈ, ਦੁਪੱਟੇ 'ਤੇ ਵੀ ਵਰਕ ਹੈ, ਪਾਰਟੀ ਵੇਅਰ ਸੂਟ ਹੈ, ਰੰਗ ਬੜੇ ਪਿਆਰੇ ਨੇ।
ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਜਾਰਜਟ ਦੀ ਸ਼ਰਟ, ਜਾਰਜਟ ਦਾ ਬਾਟਮ, ਜਾਰਜਟ ਦਾ ਦੁਪੱਟਾ ਤੁਹਾਨੂੰ ਮਿਲੇਗਾ। ਦੁਪੱਟਾ ਜਿਹੜਾ ਪਲੇਨ ਆਏਗਾ ਵਾਈਟ ਲੈਸ ਨਾਲ, ਬਾਟਮ ਜਿਹੜਾ ਹੈ ਉਹ ਵੀ ਪਲੇਨ ਆਏਗਾ ਢਾਈ ਮੀਟਰ ਦਾ ਅਤੇ ਸ਼ਰਟ ਜਿਹੜੀ ਉਹ ਪ੍ਰਿੰਟਡ ਡਿਜੀਟਲ ਪ੍ਰਿੰਟ ਨਾਲ ਆਏਗੀ ਢਾਈ ਮੀਟਰ ਦੀ। ਰੰਗਾਂ ਦੀ ਇਹਨਾਂ ਸੂਟਾਂ ਵਿੱਚ ਕੋਈ ਕਮੀ ਨਹੀਂ ਹੈ, ਰੰਗ ਸਾਰੇ ਅਵੇਲੇਬਲ ਨੇ। Light tone, dark tone, red ਹੋ ਗਿਆ, ਮੈਰੂਨ, ਵਾਈਨ ਸ਼ੇਡ, ਸਾਰੇ ਕਲਰ ਹੈਗੇ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਜਾਰਜਟ ਦੇ ਸੂਟ ਨੇ, ਰੇਟ ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਏ। ਸ਼ਿਪਿੰਗ ਚਾਰਜਸ ਸਾਰੇ ਹੀ ਸੂਟਾਂ ਦੀ ਜਿੰਨੇ ਵੀ ਐਡ ਕੀਤੇ ਨੇ ਬਿਲਕੁਲ ਫ੍ਰੀ ਹੈ, ਆਲ ਓਵਰ ਇੰਡੀਆ। ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ, ਜੋ ਵੀ ਰੇਟ ਇੱਥੇ ਦੱਸਿਆ ਉਹੀ ਲੱਗੇਗਾ। ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.